ਕੁਲਦੀਪ ਸਿੰਘ ਗੜਗੱਜ ਦਾ ਦਸਤਾਰਬੰਦੀ ਸਮਾਗਮ ਹੈ ਅੱਜ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਸਤਾਰਬੰਦੀ ਸਮਾਗਮ ਰੱਖਿਆ ਗਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ ਹੈ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਵਜੋਂ ਹੁਣ ਆਪਣੀਆਂ ਜ਼ਿੰਮੇਵਾਰੀਆਂ ਪ੍ਰਾਥਮਿਕਤਾ ਦੇ ਆਧਾਰ ਤੇ ਨੇ ਨਿਭਾਉਣੀਆਂ ਸ਼ੁਰੂ ਕਰ ਦੇਣਗੇ। ਦੱਸ ਦਈਏ ਕਿ ਪੰਥਕ ਜਥੇਬੰਦੀਆਂ, ਸਿੱਖ ਸੰਪਰਦਾਵਾਂ ਤੇ ਹੋਰ ਆਗੂ ਇਸ ਖਾਸ ਸਮਾਗਮ ਦੇ ਮੌਕੇ ਤੇ ਮੌਜੂਦ ਰਹਿਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਉਹਨਾਂ ਨੂੰ ਸੇਵਾ ਮਿਲੀ ਹੈ। ਕੁਲਦੀਪ ਸਿੰਘ ਗੜਗੱਜ ਕੌਣ ਨੇ, ਇਹ ਵੀ ਤੁਸੀਂ ਟੀਵੀ ਸਕਰੀਨ ਤੇ ਗ੍ਰਾਫਿਕਸ ਦੇ ਜ਼ਰੀਏ ਦੇਖ ਸਕਦੇ ਹੋ। ਪਿਛਲੇ 3 ਸਾਲਾਂ ਤੋਂ ਬਤੌਰ ਕਾਰਜਕਾਲ ਜੋ ਹੈ ਕਾਰਜਕਾਲ ਆਪਣਾ ਸੰਭਾਲ ਰਹੇ ਨੇ। ਸਾਲ 2001 ਤੋਂ ਧਾਰਮਿਕ ਤੌਰ ਤੇ ਸਰਗਰਮ ਨੇ। ਐਮਏ ਹਿਸਟਰੀ ਨੇ ਗੜਗੱਜ ਤੇ ਅੰਮ੍ਰਿਤਸਰ ਦੇ ਪਿੰਡ ਗੜਗੱਜ ਦੇ ਰਹਿਣ ਵਾਲੇ ਨੇ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਕਥਾਵਾਚਕ ਵਜੋਂ ਸੇਵਾ ਨਿਭਾਉਂਦੇ ਰਹੇ ਨੇ। ਪਿਛਲੇ 3 ਸਾਲਾਂ ਤੋਂ ਬਤੌਰ ਕਥਾਵਾਚਕ ਸੇਵਾਵਾਂ ਨਿਭਾਉਂਦੇ ਆ ਰਹੇ ਨੇ ਤੇ ਸਿੱਖ ਮਿਸ਼ਨਰੀ ਕਾਲਜ ਤੋਂ ਧਾਰਮਿਕ ਵਿੱਦਿਆ ਉਹਨਾਂ ਨੇ ਹਾਸਲ ਕੀਤੀ। ਸਾਲ 2001 ਤੋਂ ਧਾਰਮਿਕ ਤੌਰ ਤੇ ਸਰਗਰਮ ਨੇ ਤੇ ਅੱਜ ਉਹਨਾਂ ਦਾ ਤਾਜਪੋਸ਼ੀ ਸਮਾਗਮ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਵਜੋਂ ਉਹਨਾਂ ਦੇ ਵੱਲੋਂ ਸੇਵਾ ਹੁਣ ਸੰਭਾਲੀ ਜਾ ਰਹੀ ਹੈ। ਦੱਸਦੇ ਕਿ ਜਥੇਦਾਰ ਦੇ ਵਜੋਂ ਜੋ ਹੈ ਅੱਜ ਤਾਜਪੋਸ਼ੀ ਹੈ ਉਹਨਾਂ ਦੀ ਤੇ ਅੱਜ ਆਪਣੀਆਂ ਜ਼ਿੰਮੇਵਾਰੀਆਂ ਅੱਜ ਤੋਂ ਨਿਭਾਉਣੀਆਂ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਸੇਵਾ ਉਹਨਾਂ ਨੇ ਨਿਭਾ ਲਈ ਹੈ। ਇਸ ਤੋਂ ਪਹਿਲਾਂ ਵੀ ਕਈ ਸੇਵਾਵਾਂ ਉਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਹੁਣ ਉਹ ਸੇਵਾ ਸੰਭਾਲਣਗੇ। ਸਿੱਖ ਮਿਸ਼ਨਰੀ ਕਾਲਜ ਤੋਂ ਧਾਰਮਿਕ ਵਿੱਦਿਆ ਉਹ ਹਾਸਿਲ ਕਰ ਚੁੱਕੇ ਨੇ। ਸਾਲ 2001 ਤੋਂ ਧਾਰਮਿਕ ਤੌਰ ਤੇ ਸਰਗਰਮ ਨੇ।
ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸਦਕਾ ਜੋ ਵੀ ਪੰਥ ਨੇ ਸੇਵਾਦਾਰੀ ਬਖਸ਼ੀ ਹੈ, ਅਸੀਂ ਸੱਚੇ ਪਾਤਸ਼ਾਹ ਜੀ ਦਾ, ਸਮੂਹ ਪੰਥ ਦਾ ਜਿੱਥੇ ਧੰਨਵਾਦ ਕਰਦੇ ਹਾਂ, ਕਿਉਂਕਿ ਦਾਸ ਦੇ ਬਾਰੇ ਕਈਆਂ ਨੂੰ ਹੋਵੇਗਾ ਵੀ ਕੀ ਨਿੱਜੀ ਜੀਵਨ ਹੈ। ਦਾਸ ਨੇ ਇੱਕ ਪਾਠੀ ਤੋਂ ਸੇਵਾ ਸ਼ੁਰੂ ਕੀਤੀ, ਆਮ ਆਮ ਇੱਕ ਸਿੱਖ ਦਾ ਪੁੱਤਰ ਹਾਂ।
ਉਹ ਬਿਲਕੁਲ ਨਹੀਂ ਮੰਨੀ ਜਾਊਗੀ। ਬਾਕੀ ਮੈਂ ਤੇ ਬਾਬਾ ਜੀ ਨੂੰ, ਦਮਦਮੀ ਟਕਸਾਲ ਦੇ ਬਾਬਾ ਜੀ ਮੁੱਖ ਬੁਲਾਰੇ ਖੜੇ ਨੇ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਕੋਈ ਅਲਟੀਮੇਟਮ ਦਿਓ ਇਹਨਾਂ ਨੂੰ ਵੀ ਜਿਹੜੀ ਮਰਿਆਦਾ ਦੇ ਵਿੱਚ ਸੁਧਾਰ ਕਰ ਲੈਣ, ਨਹੀਂ ਤੇ ਹੋਲੇ ਮਹੱਲੇ ਵਾਲੇ ਦਿਨ ਜੋ ਵੀ ਬਾਬਾ ਜੀ ਨਾਲ ਅੱਗੇ ਗੁਰਮਤਿ ਆਊਗਾ, ਉਸ ਤੋਂ ਬਾਅਦ ਵੇਖਿਆ ਜਾਊ।
ਸੰਦੇਸ਼ ਸੁਣਾਇਆ ਜਾਂਦਾ ਹੁੰਦਾ ਜਥੇਦਾਰ ਸਾਹਿਬ ਵੱਲੋਂ, ਫਿਰ ਉਹ ਉਸ ਦਾ ਕੀ ਪ੍ਰੋਸੈਸ?
ਹੁਣ ਜੇ ਉੱਲੂਆਂ ਨੂੰ ਸੁਣਾਉਣਾ ਹੁੰਦਾ ਤੇ ਰਾਤ ਦੇ ਹਨੇਰੇ 'ਚ ਸੁਣਾ ਲੈਂਦੇ ਸੰਗਤ, ਰਾਤ ਦੇ ਹਨੇਰੇ 'ਚ ਤੇ ਉੱਲੂਆਂ ਨੂੰ ਸੁਣਾਇਆ ਜਾਂਦਾ। ਸੰਦੇਸ਼ ਤੇ ਹੁਣ 11 ਵਜੇ ਦਾ ਤੇ 10 ਵਜੇ ਦਾ ਟਾਈਮ ਹੀ ਉਦੋਂ ਸੁਣਾਉਂਦੇ।
ਬਾਬੇ ਕੁਲਵਿੰਦਰ।
ਅੱਛਾ, ਇੱਕ ਹੋਰ ਬੇਨਤੀ ਕਰਦਾ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਹੜਾ ਅੱਜ ਆਪਾਂ ਇਹ ਵਿਰੋਧ ਕੀਤਾ ਤੇ ਜੇ ਉਹ ਆਪਣੇ ਇੱਥੇ ਹਾਜ਼ਰ ਹੁੰਦੇ ਤੇ ਉਹ ਗੱਲਬਾਤ ਹੋਰ ਸੀ, ਤੇ ਹੁਣ ਉਹਨਾਂ ਨੇ ਆਪੇ ਹੀ ਮਰਿਆਦਾ ਦੀ ਜਿਹੜੀ ਉਲੰਘਣਾ ਕੀਤੀ, ਹਨੇਰੇ ਦੇ ਵਿੱਚ ਸਾਰੇ ਕਾਰਜ ਕੀਤੇ ਨੇ। ਤੇ ਜਿਹੜਾ ਆਪਾਂ ਅਸੀਂ ਕਦੇ ਵੀ ਨਾ ਮਰਿਆਦਾ ਦੀ ਉਲੰਘਣਾ ਪਹਿਲਾਂ ਤੇ ਨਾ ਅੱਗੇ ਕਰੀਏ, ਮਰਿਆਦਾ ਦੇ ਮੁਤਾਬਕ ਚੱਲਣਾ। ਮੈਂ ਨਾਲ ਹੀ ਬੇਨਤੀ ਕਰਦਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਆਉਣ, ਖੁਸ਼ੀ ਦੇ ਨਾਲ ਹੋਲੇ ਮਹੱਲੇ ਆਪਾਂ ਮਨਾਈਏ, ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਖਾਲਸੇ ਦਾ, ਤੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਇਹਦੇ ਵਿੱਚ ਹੁੰਮ ਹਮਾ ਕੇ ਆਉਣ। ਆਪਾਂ ਹੋਲਾ ਮਹੱਲਾ ਸ਼ਾਂਤੀ ਦੇ ਨਾਲ ਮਨਾਉਣਾ, ਤੇ ਜਿਹੜਾ ਵਿਰੋਧ ਸੀ ਉਹ ਸਾਡਾ ਇੱਕ ਮਰਿਆਦਾ ਦੀ ਗੱਲਬਾਤ ਹੈ, ਪਰ ਜਿਹੜਾ ਹੋਲਾ ਮਹੱਲਾ ਇਹ ਖੁਸ਼ੀਆਂ ਨਾਲ ਆਪਾਂ ਮਨਾਉਣਾ।
ਖਾਲਸਾ।
ਬਾਬਾ ਜੀ
ਤਾਂ ਸੇਵਾਵਾਂ ਅੱਜ ਜੋ ਨੇ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਹੁਦੇ ਤੋਂ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਗਿਆਨੀ ਸੁਲਤਾਨ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਸੀ। ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਜੋ ਕਰ ਦਿੱਤੀ ਗਈ। ਤਾਂ ਹਾਲਾਂਕਿ ਇਸ ਤਾਜਪੋਸ਼ੀ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ, ਲੇਕਿਨ ਫਿਲਹਾਲ ਜੋ ਤਮਾਮ ਵਿਰੋਧ ਦੇ ਚਲਦਿਆਂ ਜੋ ਹੈ ਤਾਜਪੋਸ਼ੀ ਉਹਨਾਂ ਦੀ ਹੋਈ ਤੇ ਹੁਣ ਅੱਜ ਜਥੇਦਾਰ ਵਜੋਂ ਸੇਵਾਵਾਂ ਉਹਨਾਂ ਦੇ ਵੱਲੋਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਦੱਸ ਦਈਏ ਕਿ ਕਈ ਸਿੱਖ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਨਹੀਂ ਹੋਣ ਦੇਣਗੇ, ਐਸਜੀਪੀਸੀ ਨੂੰ ਆਪਣਾ ਫੈਸਲਾ ਬਦਲਣਾ ਹੋਏਗਾ। ਤਾਂ 96 ਕਰੋੜੀ ਨਿਹੰਗ ਸਿੰਘ ਜਥੇਬੰਦੀਆਂ ਦੇ ਪ੍ਰਮੁੱਖ ਬਾਬਾ ਬਲਬੀਰ ਸਿੰਘ ਨੇ ਇਸ ਫੈਸਲੇ ਦਾ ਕਰੜਾ ਵਿਰੋਧ ਕੀਤਾ। ਮੁੰਬਈ ਦੇ ਵਿੱਚ ਉਹ ਬੀਤੇ ਦਿਨ ਸਨ ਤਾਂ ਲੇਕਿਨ ਸਵੇਰੇ ਸ਼੍ਰੀ ਕੇਸਗੜ੍ਹ ਸਾਹਿਬ ਜਿਸ ਵੇਲੇ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ।
ਤੇਜਿੰਦਰ, ਪਿੱਛੇ ਜਾ।
ਸਕਰੀਨ ਤੇ ਤਸਵੀਰਾਂ ਸਾਡੇ ਦਰਸ਼ਕ ਵੇਖ ਸਕਦੇ ਨੇ ਜਿਸ ਵੇਲੇ ਤਾਜਪੋਸ਼ੀ ਉਹਨਾਂ ਦੀ ਕਰਵਾ ਦਿੱਤੀ ਗਈ ਤੇ ਅੱਜ ਸੇਵਾਵਾਂ ਉਹਨਾਂ ਦੇ ਵੱਲੋਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ ਕਿਸ ਤਰ੍ਹਾਂ ਦਾ ਸਿਆਸੀ ਮਾਹੌਲ ਜਾਂ ਫਿਰ ਧਾਰਮਿਕ ਗਲਿਆਰਿਆਂ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਹੈ ਇਸ ਤਾਜਪੋਸ਼ੀ ਤੋਂ ਬਾਅਦ, ਇਸ ਬਾਰੇ ਵੀ ਚਰਚਾ ਕਰਾਂਗੇ, ਪੂਰੀ ਜਾਣਕਾਰੀ ਸੇ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ।
ਕੁਲਦੀਪ ਸਿੰਘ ਗੜਗੱਜ ਦਾ ਦਸਤਾਰਬੰਦੀ ਸਮਾਗਮ ਹੋਇਆ ਤਾਂ ਅੱਜ ਜੋ ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦੇਣਗੇ। ਹਾਲਾਂਕਿ ਇਸ ਤਾਜਪੋਸ਼ੀ ਦਾ ਡਟਵਾਂ ਵਿਰੋਧ ਵੀ ਕਈ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਤੇ ਉਸੇ ਵਿਰੋਧ ਦੇ ਵਿਚਾਲੇ ਤਾਜਪੋਸ਼ੀ ਜੋ ਹੋਈ। ਦੱਸਦੇ ਕਿ ਬਾਬਾ ਬਲਵੀਰ ਸਿੰਘ ਨੇ ਜਥੇਦਾਰਾਂ ਦੀ ਬਰਖਾਸਤਗੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਵੀ ਕੀਤੀ। ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਕੀ ਜਾਣਕਾਰੀ ਹੈ, ਅੱਜ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਔਰ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੀ ਚਰਚਾ ਜੋ ਹੋ ਰਹੀ ਹੈ ਤਾਜਪੋਸ਼ੀ ਤੋਂ ਬਾਅਦ?
ਸਿੰਘ ਜੀ ਹੁਣ ਉਸ ਤੋਂ ਇਲਾਵਾ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਜੋ ਮੁਖੀ ਨੇ ਉਹ ਇਸ ਸਮੇਂ ਇਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਹ ਤਾਂ ਖਾਸ ਤੌਰ ਤੇ ਤੁਸੀਂ ਤਸਵੀਰਾਂ ਜੋ ਅਨੰਦਪੁਰ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਕਹਿ ਸਕਦੇ ਆ ਅੱਜ ਸੇਵਾ ਸੰਭਾਲ ਸੀ ਨਵੇਂ ਬਣੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਜੋ ਸੇਵਾ ਸੰਭਾਲ ਸੀਗਾ ਅਤੇ ਇਹ ਸਵੇਰੇ ਅੰਮ੍ਰਿਤ ਵੇਲੇ ਜੋ ਸੇਵਾ ਸੰਭਾਲ ਹੋ ਚੁੱਕੀ ਹੈ। ਜੋ ਦਸਤਾਰਬੰਦੀ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਉਸ ਨੂੰ ਲੈ ਕੇ ਲਗਾਤਾਰ ਜੋ ਨਿਹੰਗ ਸਿੰਘ ਜਥੇਬੰਦੀਆਂ ਕਾਫੀ ਹੱਦ ਤੱਕ ਜੋ ਵਿਰੋਧ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਸਨ ਕਿ ਅੰਤਰਿਮ ਕਮੇਟੀ ਵੱਲੋਂ ਜੋ ਫੈਸਲਾ ਲਿਆ ਗਿਆ ਉਹ ਫੈਸਲਾ ਸਹੀ ਨਹੀਂ ਗਾ। ਜਿਸ ਤੋਂ ਬਾਅਦ ਕਹਿ ਸਕਦੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੀਆਂ ਕਿ ਅੱਜ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਇਸ ਸਮੇਂ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਗੱਲਬਾਤ ਹੋਈ।
ਸ੍ਰੀ ਕੇਸਗੜ੍ਹ ਸਾਹਿਬ ਦੇ ਉਹਨਾਂ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਨੇ ਮਰਿਆਦਾ ਤੋਂ ਬਾਹਰ ਜਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਉਤਾਰਿਆ ਤੇ ਉਹ ਜਿਹੜੇ ਤੁਰੰਤ ਉਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ। ਸਾਡੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜੀ ਹੈ ਇਹ ਪਹਿਲਾਂ ਵੀ ਤੇ ਅੱਗੇ ਵੀ ਹਮੇਸ਼ਾ ਇਹ ਜਾਰੀ ਰਹੂਗੀ। ਜਿਹੜੀ ਉਹ ਮਰਿਆਦਾ ਦੀ ਘੋਰ ਉਲੰਘਣਾ ਕੀਤੀ ਹੈ ਸਾਡੇ ਸਿੰਘ ਸਾਹਿਬ ਜਿਹੜੇ ਗਿਆਨੀ ਰਘਬੀਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹ ਵਧੀਆ ਸੇਵਾਵਾਂ ਨਿਭਾ ਰਹੇ ਸੀ, ਜਿਨ੍ਹਾਂ ਦੀ ਕੋਈ ਵੀ ਗਲਤੀ ਨਹੀਂ। ਜੇ ਗਲਤੀ ਹੈਗੀ ਤਾਂ ਸੰਗਤ ਦੇ ਸਾਹਮਣੇ ਲਿਆਉਂਦੇ। ਚਲੋ,
ਤਾਂ ਬਾਬਾ ਬਲਵੀਰ ਸਿੰਘ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਸੇਵਾ ਸੰਭਾਲ ਸਵੇਰੇ ਅੰਮ੍ਰਿਤ ਵੇਲੇ ਹੀ ਕਰ ਲਈ ਗਈ, ਹਾਲਾਂਕਿ ਸਮਾਂ 10 ਵਜੇ ਦਾ ਰੱਖਿਆ ਗਿਆ ਸੀਗਾ?
ਉਹ ਸੇਵਾ ਮੈਂ ਤਾਂ ਹੁਣ ਪਹਿਲਾਂ ਹੀ ਬੋਲ ਚੁੱਕਿਆ, ਉਹ ਜਿਹੜੀ ਆ ਉਲੰਘਣਾ ਹੈ, ਮਰਿਆਦਾ ਦੀ ਉਲੰਘਣਾ ਹੈ ਬਸ।
ਹਾਂਜੀ ਹਾਂਜੀ ਹਾਂਜੀ। ਲੱਗਦਾ ਨਹੀਂਗਾ ਕਿ ਜੋ ਸਮਾਂ ਰੱਖਿਆ ਗਿਆ ਸੀਗਾ ਉਸੇ ਸਮੇਂ ਤਹਿਤ ਚੱਲਿਆ ਜਾਂਦਾ?
ਆ ਉਹ ਸਮੇਂ ਤੋਂ ਇਹ ਤੇ ਰਾਤ ਨੂੰ ਹੀ ਕਰ ਲਈ, ਇਹਦਾ ਕੋਈ ਉਹ ਥੋੜੀ ਹੈ ਚੋਰਾਂ ਦੀ ਤਰ੍ਹਾਂ ਜਿਹੜਾ ਮਰਿਆਦਾ ਦੀ ਉਲੰਘਣਾ।
ਉਲੰਘਣਾ ਤਾਂ ਪਹਿਲਾਂ ਹੀ ਬਹੁਤ ਹੋ ਰਹੀਆਂ ਨੇ।
ਅਸੀਂ ਚੋਰ ਸ਼ਬਦ ਭਾਵੇਂ ਨਹੀਂ ਵਰਤਦੇ, ਪਰ ਜਿਹੜੀ ਉਹ ਮਰਿਆਦਾ ਦੀ ਉਲੰਘਣਾ ਘੋਰ। ਇਹ ਆਪਣੇ ਜੇ ਸਾਰੇ ਮਰਿਆਦਾ ਤੇ ਉਹ ਹੁੰਦੀ ਹੈ ਜਿਹੜੀ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਦੀ ਹਾਜ਼ਰੀ 'ਚ ਕੀਤੀ ਜਾਂਦੀ ਹੈ, ਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਆਉਂਦੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ, ਹੋਰ ਸੰਤ ਮਹਾਂਪੁਰਖ ਜੋ ਪਹਿਲਾਂ ਤੋਂ ਚੱਲਿਆ ਆ ਰਿਹਾ। ਤੇ ਇੱਥੇ ਤੇ ਹੁਣ ਆਪ ਹੀ ਸੀ, ਉਹ ਤੇ ਜਦੋਂ ਮਰਜ਼ੀ ਲਾ ਲੈਣ, ਜਦੋਂ ਮਰਜ਼ੀ ਹਟਾ ਲੈਣ।
ਨਿਹੰਗ ਸਿੰਘ ਜਥੇਬੰਦੀਆਂ ਲਗਾਤਾਰ ਵਿਰੋਧ ਕਰ ਰਹੀਆਂ ਸਨ ਕਿ ਗਿਆਨੀ ਜਥੇਦਾਰ ਸੁਲਤਾਨ ਸਿੰਘ,
ਤੇ ਕਰ ਰਹੀਆਂ, ਅੱਗੇ ਵੀ ਕਰਦੇ ਰਵਾਂਗੇ। ਜੋ ਮਰਿਆਦਾ ਹੈ ਸਾਡਾ, ਕਿਸੇ ਨਾਲ ਨਿੱਜੀ ਨਹੀਂ ਕੋਈ, ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਹਨਾ, ਇਹ ਇਹਨਾਂ ਦੇ ਅਸੀਂ ਬਿਲਕੁਲ ਸਾਡਾ ਕੋਈ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ। ਅਸੀਂ ਇਹਨਾਂ ਦੇ ਪਹਿਲਾਂ ਵੀ ਨਾਲ ਆ, ਅੱਗੇ ਵੀ ਨਾਲ ਰਹਿਣਾ, ਪਰ ਮਰਿਆਦਾ ਦੀ ਜਿਹੜੀ ਉਲੰਘਣਾ ਕਰ ਰਿਹਾ ਉਹਦੀ ਅਸੀਂ ਇਹਨਾਂ ਦੇ ਬਿਲਕੁਲ ਸਖਤ ਵਿਰੋਧ ਕਰਦੇ ਹਾਂ ਇਹਦਾ।
ਲੱਗਦਾ ਨਹੀਂ ਅੰਤਰਿਮ ਕਮੇਟੀ ਨੂੰ ਫੈਸਲਾ ਵਾਪਸ ਲੈ ਲੈਣਾ ਚਾਹੀਦਾ ਜਿਸ ਤਰੀਕੇ ਵਿਰੋਧ ਹੋ ਰਿਹਾ ਸੀਗਾ?
ਹਾਂ, ਅੰਤਰਿਮ ਕਮੇਟੀ ਜਿਹੜੀ ਹੈ, ਪ੍ਰਧਾਨ ਵੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਉਹ ਵੀ ਨਹੀਂ ਆਇਆ ਇੱਥੇ, ਚੀਫ ਸੈਕਟਰੀ ਜਿਹੜਾ ਇਹਨਾਂ ਦਾ ਉਹ ਵੀ ਨਹੀਂ ਆਇਆ, ਤੇ ਉਹ ਤੇ ਉਲੰਘਣਾ ਤੇ ਆਪੇ ਹੀ ਹੈ। ਜਿਹੜੇ ਆਪਣੇ ਐਗਜ਼ੈਕਟਿਵ ਮੈਂਬਰ ਉਹ ਹੀ ਸਭ ਕੁਝ ਕਰੀ ਜਾਂਦੇ, ਕਾਨੂੰਨੀ ਵੀ ਇਹ ਗਲਤ ਹੋਣਾ ਮੇਰੇ ਹਿਸਾਬ 'ਚ। ਤੇ
ਤਾਂ ਹੁਣ ਨਿਹੰਗ ਸਿੰਘ ਜਥੇਬੰਦੀਆਂ ਅਗਲਾ ਐਕਸ਼ਨ ਕੀ ਦੇ ਰਹੀਆਂ ਨੇ ਕੋਈ?
ਉਹ ਅਗਲਾ ਹੁਣ ਸੰਗਤ ਦੇ ਨਾਲ ਹੋਲਾ ਮਹੱਲਾ ਮਨਾ ਕੇ ਇੱਕ ਵਾਰੀ ਅਮਨ ਸ਼ਾਂਤੀ ਨਾਲ ਸਾਰੇ ਕਾਰਜ ਕਰ ਲਈਏ, ਫਿਰ ਅਗਲਾ ਫੇਰ ਕਰਾਂਗੇ।
ਤਾਂ ਬਿਲਕੁਲ
ਅੱਜ ਦੀ ਜਿਹੜੀ ਗੱਲਬਾਤ ਸੀ ਉਹ ਅੱਜ ਜਿਹੜੀ ਹੈ ਇਹਦਾ ਅਸੀਂ ਸਖਤ ਵਿਰੋਧ ਕਰਤਾ, ਬਸ ਉਹ ਸਾਡਾ ਜੋ ਸੀ।
ਠੀਕ ਹੈ। ਤਾਂ ਖਾਸ ਤੌਰ ਤੇ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਸਦੇ ਅਨੰਦਪੁਰ ਸਾਹਿਬ ਪਹੁੰਚੀਆਂ ਸੀਗੀਆਂ ਗਗਨ, ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਈਆਂ ਨੇ, ਜਿੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਜੋ ਸੇਵਾ ਸੰਭਾਲ ਸੀਗੀ ਉਹ 10 ਵਜੇ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਸੀ, ਸਮਾਂ ਰੱਖਿਆ ਗਿਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਸਵੇਰੇ ਅੰਮ੍ਰਿਤ ਵੇਲੇ ਜੋ ਕਿ ਸਕਦੇ ਦਸਤਾਰਬੰਦੀ ਹੋਈ, ਸੇਵਾ ਸੰਭਾਲ ਹੋਈ। ਨਵੇਂ ਜਥੇਦਾਰ ਜੋ ਕਹਿ ਸਕਦੇ ਹਾਂ ਅਨੰਦਪੁਰ ਸਾਹਿਬ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜੋ ਕਹਿ ਸਕਦੇ ਹਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ, ਉਹਨਾਂ ਦੀ ਸੇਵਾ ਸੰਭਾਲ ਹੋ ਗਈ। ਹਾਲਾਂਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਚੀਜ਼ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਸ ਤਰੀਕੇ ਸੇਵਾ ਸੰਭਾਲ ਨਹੀਂ ਹੋਣੀ ਚਾਹੀਦੀ ਸੀ। ਜੋ ਸਮਾਂ ਰੱਖਿਆ ਗਿਆ ਸੀਗਾ, ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਉੱਥੇ ਪਹੁੰਚਣਾ ਸੀਗਾ, ਐਸਜੀਪੀਸੀ ਦੇ ਪ੍ਰਧਾਨ ਹੋਣ ਉਹਨਾਂ ਨੇ ਪਹੁੰਚਣਾ ਸੀਗਾ, ਜਾਂ ਵੱਖ-ਵੱਖ ਜਿਹੜੇ ਕਿ ਵਿਅਕਤੀ ਕਹਿ ਸਕਦੇ ਉੱਥੇ ਉਹਨਾਂ ਨੇ ਪਹੁੰਚਣਾ ਸੀਗਾ, ਪਰ ਸਵੇਰ ਦੇ ਸਮੇਂ ਇੱਕ ਸੇਵਾ ਸੰਭਾਲ ਕਰਕੇ ਇੱਕ ਹੋਰ ਉਲੰਘਣ ਕਰ ਦਿੱਤਾ ਗਿਆ ਅਤੇ ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਜਿਸ ਤਰੀਕੇ ਬਾਬਾ ਬਲਵੀਰ ਸਿੰਘ ਕਹਿ ਕੇ ਗਏ ਨੇ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਲੇ ਮਹੱਲੇ ਤੋਂ ਬਾਅਦ ਆਪਣੀਆਂ ਜੋ ਉਹ ਕਹਿ ਸਕਦੇ ਸੰਗਤ ਦੇ ਨਾਲ ਵਿਚਾਰ ਚਰਚਾ ਕਰਕੇ ਅਗਲਾ ਫੈਸਲਾ ਲਿਆ ਜਾਏਗਾ।
ਬਿਲਕੁਲ, ਇਸ ਦੇ ਨਾਲ ਹੀ ਗਿਆਨੀ ਗੜਗੱਜ ਨੇ ਇਸ ਚੀਜ਼ ਦੀ ਵੀ ਤਸਦੀਕ ਕੀਤੀ ਹੈ ਕਿ 2 ਦਸੰਬਰ ਨੂੰ ਜੋ ਜਾਰੀ ਹੁਕਮਨਾਮੇ ਸੀ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਕੀਤੀ ਗਈ ਹੈ ਤੇ 2 ਦਸੰਬਰ ਦੇ ਲੈ ਕੇ ਫੈਸਲਿਆਂ ਦੇ ਵਿੱਚ ਏਕਤਾ ਨੂੰ ਲੈ ਕੇ ਵੀ ਜੋ ਫੈਸਲਾ ਕੀਤਾ ਗਿਆ।
ਇਹ ਬਿਲਕੁਲ ਗਗਨ, ਕਿਉਂਕਿ ਸਵੇਰ ਦੇ ਸਮੇਂ ਜੋ ਸੰਬੋਧਨ ਸੀਗਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਜੋ ਸੰਬੋਧਨ ਸੀਗਾ, ਉਸ ਸੰਬੋਧਨ ਦੇ ਵਿੱਚ ਹੀ ਉਹਨਾਂ ਨੇ ਕਹਿ ਦਿੱਤਾ ਗਿਆ ਸੀਗਾ ਕਿ 2 ਦਸੰਬਰ ਨੂੰ ਜੋ ਹੁਕਮਨਾਮੇ ਹੋਏ ਸੀਗੇ, ਜੋ ਫੈਸਲਾ ਹੋਇਆ ਸੀਗਾ, ਉਸ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਏਗੀ ਅਤੇ ਉਸ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਏਕਤਾ, ਜਿਹੜੀ ਏਕਤਾ ਨੂੰ ਲੈ ਕੇ ਲਗਾਤਾਰ ਇੱਕ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਪੰਥਕ ਏਕਤਾ ਬਹੁਤ ਜ਼ਰੂਰੀ ਹੈ, ਚਾਹੇ ਉਹ ਰਾਜਨੀਤਿਕ ਤੌਰ ਤੇ ਹੋਵੇ, ਚਾਹੇ ਉਹ ਪੰਥਕ ਤੌਰ ਤੇ ਹੋਵੇ, ਤਮਾਮ ਜਿਹੜੀਆਂ ਜਥੇਬੰਦੀਆਂ ਨੇ ਉਹ ਇੱਕ ਜਿਹੜੀਆਂ ਝੰਡੇ ਹੇਠ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ ਅਤੇ ਉਹਨਾਂ ਚੀਜ਼ਾਂ ਨੂੰ ਇਨ ਬਿਨ ਜਿਹੜਾ ਕਿ ਲਾਗੂ ਕੀਤਾ ਜਾਵੇ, ਇਹ ਵੀ ਜਿਹੜਾ ਕਿ ਉਹਨਾਂ ਨੇ ਜ਼ਿਕਰ ਕੀਤਾ। ਪਰ ਹੁਣ ਦੇਖਣਾ ਹੋਏਗਾ ਕਿਉਂਕਿ ਇਹ ਇਸ ਚੀਜ਼ ਦੇ ਫੈਸਲੇ ਨੂੰ ਲੈ ਕੇ, ਕਿਉਂਕਿ ਅੰਤਰਿਮ ਕਮੇਟੀ ਦਾ ਜੋ ਫੈਸਲਾ ਸੀਗਾ, ਅੰਤਰਿਮ ਕਮੇਟੀ ਦੇ ਫੈਸਲੇ ਨੂੰ ਲੈ ਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਜਿਹੜੀ ਬਗਾਵਤ ਲਗਾਤਾਰ ਦੇਖਣ ਨੂੰ ਮਿਲੀ ਕਿ ਜਿਸ ਤਰੀਕੇ ਜੋ ਸਿੰਘ ਸਾਹਿਬਾਨ ਹਟਾਏ ਗਏ, ਇਹ ਉਸ ਤੋਂ ਬਾਅਦ ਅੰਦਰੂਨੀ ਬਗਾਵਤ ਜਿਹੜੀ ਕਿ ਦੇਖੀ, ਉੱਥੇ ਕਹਿ ਸਕਦੇ ਜੋ ਨਿਹੰਗ ਸਿੰਘ ਜਥੇਬੰਦੀਆਂ ਸੀਗੀਆਂ ਉਹ ਵੀ ਇਸ ਚੀਜ਼ ਦਾ ਲਗਾਤਾਰ ਵਿਰੋਧ ਕਰ ਰਹੀਆਂ ਸਨ। ਪਰ ਲਗਾਤਾਰ ਵਿਰੋਧ ਦੇ ਨਾਲ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਅੰਤਰਿਮ ਕਮੇਟੀ ਆਪਣੇ ਇਸ ਫੈਸਲੇ ਤੇ ਦੁਬਾਰਾ ਤੋਂ ਵਿਚਾਰ ਕਰੇ ਅਤੇ ਇਹ ਜੋ ਸਿੱਖ ਸੰਗਤ ਦੀ ਭਾਵਨਾਵਾਂ ਨੇ ਉਹਨਾਂ ਭਾਵਨਾਵਾਂ ਦੇ ਤਹਿਤ ਜਿਹੜਾ ਕਿ ਅੱਗੇ ਫੈਸਲਾ ਕੀਤਾ ਜਾਵੇ, ਪਰ ਉਹ ਫੈਸਲਾ ਨਹੀਂ ਬਦਲਿਆ ਗਿਆ। ਜਿਸ ਤੋਂ ਬਾਅਦ ਕਹਿ ਸਕਦੇ ਹਾਂ ਅੱਜ ਸੇਵਾ ਸੰਭਾਲ ਹੋਈ। ਸੇਵਾ ਸੰਭਾਲ ਤੇ ਕਿਤੇ ਨਾ ਕਿਤੇ ਜੋ ਉਹ ਕਹਿ ਸਕਦੇ ਇਨਪੁਟ ਲਗਾਤਾਰ ਆ ਰਹੇ ਸਨ, ਪੁਲਿਸ ਕੋਲ ਵੀ ਇਨਫੋਰਮੇਸ਼ਨ ਆ ਰਹੀ ਸੀਗੀ ਕਿ ਮਾਹੌਲ ਉਸ ਸਮੇਂ ਗਰਮਾ ਸਕਦਾ ਜਿਸ ਸਮੇਂ ਕਹਿ ਸਕਦੇ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਲਗਾਤਾਰ ਵਿਰੋਧ ਕਰ ਰਹੀਆਂ ਨੇ। ਪਰ ਉਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਕਹੀਏ ਜਾਂ ਕਹਿ ਸਕਦੇ ਉਸ ਤੋਂ ਪਹਿਲਾਂ ਹੀ ਸਵੇਰੇ ਅੰਮ੍ਰਿਤ ਵੇਲੇ ਇਹ ਜਦੋਂ ਕਹਿ ਸਕਦੇ ਸੇਵਾ ਸੰਭਾਲ ਹੋ ਗਈ ਤਾਂ ਉਸ ਤੋਂ ਬਾਅਦ ਹੁਣ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਸਵੇਰੇ ਹਨੇਰੇ ਜਿਹੜਾ ਕਿ ਅੰਮ੍ਰਿਤ ਵੇਲੇ ਕਿਉਂ ਇਹ ਜਿਹੜੀ ਸੇਵਾ ਸੰਭਾਲ ਹੋਈ, ਜਦੋਂ ਇੱਕ ਸਮਾਂ ਰੱਖਿਆ ਜਾਂਦਾ ਹੁੰਦਾ ਕਿ 10-11 ਵਜੇ ਦੇ ਆਸ-ਪਾਸ ਸਮਾਂ ਰੱਖਿਆ ਗਿਆ, ਉਸ ਸਮੇਂ ਸੇਵਾ ਸੰਭਾਲ ਹੋਣੀ ਚਾਹੀਦੀ ਸੀਗੀ, ਉਸ ਸਮੇਂ ਦਸਤਾਰਬੰਦੀ ਹੋਣੀ ਚਾਹੀਦੀ ਸੀ, ਉਸ ਸਮੇਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ, ਜੇਕਰ ਹੱਕ ਦੇ ਵਿੱਚ ਹੁੰਦੀਆਂ ਤਾਂ ਦਸਤਾਰ ਦੇ ਦਿੰਦੀਆਂ, ਨਹੀਂ ਤਾਂ ਵਿਰੋਧ ਤਾਂ ਉਹ ਲਗਾਤਾਰ ਕਰ ਹੀ ਰਹੀਆਂ ਸਨ। ਇਸ ਚੀਜ਼ ਨੂੰ ਲੈ ਕੇ ਲਗਾਤਾਰ ਜਿਹੜੇ ਹੁਣ ਸਵਾਲ ਖੜੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕੀਤੇ ਜਾ ਰਹੇ ਨੇ। ਪਰ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਫੈਸਲੇ ਜੋ ਕਿਸੇ ਦੇ ਅੰਤਰਿਮ ਕਮੇਟੀ ਨੇ ਫੈਸਲੇ ਲਏ ਉਹ ਰਾਜਨੀਤੀ ਤੌਰ ਤੇ ਕਿਸੇ ਦੇ ਕਿੰਨੇ ਕੁ ਹਾਵੀ ਰਹਿੰਦੇ ਨੇ ਅਤੇ ਦੂਸਰਾ ਜੋ ਜਿਸ ਤਰੀਕੇ ਸਿੰਘ ਸਾਹਿਬ ਜੋ ਗਿਆਨੀ ਕੁਲਦੀਪ ਸਿੰਘ ਨੇ ਉਹਨਾਂ ਨੇ ਜੋ ਅੱਜ ਸੰਬੋਧਨ ਦੇ ਦਰਮਿਆਨ ਕਿਹਾ ਕਿ ਏਕਤਾ ਜਿਹੜੀ ਪੰਥਕ ਏਕਤਾ ਕੀਤੀ ਜਾਵੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਚੀਜ਼ ਤੇ ਕਿੰਨਾ ਕੁ ਪਹਿਰਾ ਦਿੱਤਾ ਜਾਂਦਾ, ਇਹ ਦੇਖਣਾ ਹੋਏਗਾ।
ਬਿਲਕੁਲ, ਇੱਕ ਪਾਸੇ ਪੰਥਕ ਏਕਤਾ ਦਾ ਸੁਨੇਹਾ ਵੀ ਦਿੱਤਾ ਜਾ ਰਿਹਾ, ਲੇਕਿਨ ਦੂਸਰੇ ਪਾਸੇ ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਕਿਉਂ? ਕੀ ਲੱਗਦਾ ਹੈ ਕਿ ਜੋ ਗੁਪਤ ਤਰੀਕੇ ਦੇ ਨਾਲ ਅੰਮ੍ਰਿਤ ਵੇਲੇ ਹੀ ਜੋ ਦਸਤਾਰਬੰਦੀ ਵੀ ਕਰ ਦਿੱਤੀ ਗਈ, ਤਾਂ ਇਸ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਪੰਥਕ ਗਲਿਆਰਿਆਂ ਦੇ ਵਿੱਚ ਚਰਚਾ ਹੋਰ ਜ਼ਿਆਦਾ ਮੰਗ ਸਕਦੀ ਹੈ?
ਦੇਖੋ ਗਗਨ, ਕਿਉਂਕਿ ਪੰਥਕ ਗਲਿਆਰਿਆਂ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਜਾਵੇ ਲਗਾਤਾਰ, ਕਿਉਂਕਿ ਜੋ ਅੰਤਰਿਮ ਕਮੇਟੀ ਦਾ ਫੈਸਲਾ ਸੀਗਾ ਉਸ ਫੈਸਲੇ ਨੂੰ ਲੈ ਕੇ ਤਾਂ ਲਗਾਤਾਰ ਜਿਹੜਾ ਵਿਰੋਧ ਉਹ ਦੇਖਣ ਨੂੰ ਮਿਲ ਰਿਹਾ ਸੀਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਚੀਜ਼ ਦੀ ਪੂਰਤੀ ਕਿਸ ਤਰੀਕੇ ਦੇ ਜ਼ਰੀਏ ਹੋਏਗੀ, ਕਿਉਂਕਿ ਜੋ ਫੈਸਲੇ ਲਏ ਗਏ ਇਹ ਉਹਨਾਂ ਫੈਸਲੇ ਲੈਣ ਦੇ ਅਧਿਕਾਰ ਤੇ ਬਹੁਤ ਘੱਟ ਸਵਾਲ ਹੋ ਰਹੇ ਨੇ, ਕਿਉਂਕਿ ਅਧਿਕਾਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਅਧੀਨ ਹੀ ਹੈ ਕਿ ਉਹ ਆਪਣਾ ਅਜਿਹਾ ਫੈਸਲਾ ਲੈ ਸਕਦੇ ਨੇ। ਪਰ ਜੋ ਫੈਸਲਾ ਲਿਆ ਗਿਆ ਉਸ ਦੀ ਟਾਈਮਿੰਗ ਨੂੰ ਲੈ ਕੇ ਜਿਹੜੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਕਿ ਅਜਿਹਾ ਕੀ ਹੋਇਆ ਕਿ ਉਸ ਟਾਈਮਿੰਗ ਤੇ ਅਜਿਹੇ ਫੈਸਲੇ ਲੈਣੇ ਪਏ। ਦੋ ਤਖਤਾਂ ਦੇ ਜੋ ਜਥੇਦਾਰ ਸਾਹਿਬਾਨ ਸਨ ਉਹਨਾਂ ਨੂੰ ਬਦਲਿਆ ਗਿਆ, ਉਹਨਾਂ ਦੀ ਜੋ ਸੇਵਾ ਉਹ ਸਮਾਪਤ ਕਰ ਦਿੱਤੀ ਗਈ ਅਤੇ ਨਵੇਂ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਉੱਥੇ ਲਗਾਏ ਗਏ, ਜਿਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਪਰ ਹੁਣ ਇਸ ਚੀਜ਼ ਨੂੰ ਇਹ ਦੇਖਣਾ ਹੈ ਕਿ ਇਸ ਚੀਜ਼ ਦੀ ਪੂਰਤੀ ਕਿਸ ਤਰੀਕੇ ਦੇ ਜ਼ਰੀਏ ਹੋਏਗੀ, ਕਿ ਅੰਤਰਿਮ ਕਮੇਟੀ ਦਾ ਜੋ ਫੈਸਲਾ ਸੀਗਾ, ਹਾਲਾਂਕਿ ਉਸ ਫੈਸਲੇ ਨੂੰ ਹੁਣ ਆਪਣੇ ਕਿਸੇ ਤਰੀਕੇ ਐਸਜੀਪੀਸੀ ਪੂਰਤੀ ਕਰ ਪਾਏਗੀ ਜਾਂ ਜਿਸ ਤਰੀਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ ਉਸੇ ਤਰੀਕੇ ਸਵਾਲ ਨੇ ਜੋ ਐਸਜੀਪੀਸੀ ਦੇ ਖੜੇ ਹੁੰਦੇ ਰਹਿਣਗੇ।
ਬਿਲਕੁਲ, ਕੁਲਦੀਪ ਸਿੰਘ ਗੜਗੱਜ ਨੇ ਜੋ ਅੰਮ੍ਰਿਤ ਵੇਲੇ ਉਹਨਾਂ ਦੀ ਜਿਸ ਵੇਲੇ ਦਸਤਾਰਬੰਦੀ ਕੀਤੀ ਗਈ, ਉਸ ਵੇਲੇ ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖ ਗਲਿਆਰਿਆਂ ਦੇ ਵਿੱਚ ਜੋ ਬੇਇਤਫਾਕੀ ਵਾਲਾ ਸਿੱਖ ਸੰਗਤ ਦੇ ਵਿੱਚ ਜੋ ਮਾਹੌਲ ਹੈ, ਇਸ ਨੂੰ ਲੈ ਕੇ ਉਹਨਾਂ ਨੇ ਖਾਸੀ ਆਪਣੀ ਚਿੰਤਾ ਵੀ ਜ਼ਾਹਿਰ ਕੀਤੀ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਧੜੇਬੰਦੀਆਂ ਦੇ ਵਿਚਾਰ ਜੋ ਵਿਖਰੇਵੇਂ ਨੇ, ਉਸ ਦੇ ਕਰਕੇ ਕਈ ਮਸਲੇ ਪੈਦਾ ਹੁੰਦੇ ਨੇ। ਤਾਂ ਇਹ ਮਸਲੇ ਜੋ ਪੈਦਾ ਹੋਏ ਨੇ ਜਾਂ ਵਿਖਰੇਵਿਆਂ ਦੀ ਉਹ ਗੱਲ ਕਰਦੇ ਨੇ, ਤਾਂ ਪ੍ਰਾਥਮਿਕਤਾ ਹੁਣ ਕੀ ਰਹੇਗੀ? ਹੁਣ ਸੇਵਾ ਉਹਨਾਂ ਦੇ ਵੱਲੋਂ ਨਿਭਾ ਦਿੱਤੀਆਂ ਜਾਣਗੀਆਂ, ਤਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ?
ਦੇਖੋ ਗਗਨ, ਕਿਉਂਕਿ ਹੁਣ ਜੋ ਸੇਵਾ ਉਹ ਜੋ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਨੇ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਜਾਏਗੀ। ਦੂਸਰੇ ਪਾਸੇ ਜਿਸ ਚੀਜ਼ ਨੂੰ ਲੈ ਕੇ ਲਗਾਤਾਰ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਥਕ ਏਕਤਾ ਜਾਂ ਕਹਿ ਸਕਦੇ ਆ ਜਦੋਂ 2 ਦਸੰਬਰ ਨੂੰ ਹੁਕਮ ਹੋਏ ਸੀਗੇ, ਫੈਸਲੇ ਲਏ ਗਏ ਸੀਗੇ, ਉਸ ਸਮੇਂ ਵੀ ਇਹ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਬਾਗੀ ਅਤੇ ਦਾਗੀ ਜਿਹੜੇ ਕਿ ਆਪੋ ਆਪਣੇ ਚੁੱਲ੍ਹੇ ਸਮੇਟਣ ਅਤੇ ਇਕੱਠੇ ਹੋਣ, ਕਿਉਂਕਿ ਕਿਤੇ ਨਾ ਕਿਤੇ ਇਹ ਗੱਲ ਦਾ ਜ਼ਿਕਰ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਬਹੁਤ ਸਾਰੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਬਣੀਆਂ, ਪਰ ਆਖਿਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਰਹਿਣਾ ਚਾਹੀਦਾ। ਜੋ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਹੋਣ ਚਾਹੇ ਗਿਆਨੀ ਰਘਬੀਰ ਸਿੰਘ ਹੋਣ, ਉਹਨਾਂ ਦੀਆਂ ਵੀ ਇਹ ਭਾਵਨਾਵਾਂ ਸੀਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਹੀ ਹੋਣਾ ਚਾਹੀਦਾ, ਕਿਉਂਕਿ ਪੰਥਕ ਤੌਰ ਤੇ ਪੰਥਕ ਜਮਾਤ ਦੀ ਇੱਕ ਨੁਮਾਇੰਦਗੀ ਕਰਨੀ, ਰਾਜਨੀਤਿਕ ਤੌਰ ਤੇ ਨੁਮਾਇੰਦਗੀ ਕਰਨੀ ਤਾਂ ਉਹ ਬਹੁਤ ਜ਼ਰੂਰੀ ਆ ਅਤੇ ਉਸੇ ਚੀਜ਼ ਦੇ ਤਰਕ ਦੇ ਆਧਾਰ ਤੇ ਇਹ ਸਾਰੇ ਜੋ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠਿਆਂ ਹੋਣਾ ਚਾਹੀਦਾ ਅਤੇ ਏਕਤਾ ਵੱਲ ਨੂੰ ਵਧਣਾ ਚਾਹੀਦਾ। ਪਰ ਉਸੇ ਦਰਮਿਆਨ ਤੁਸੀਂ ਦੇਖੋ ਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਵੀ ਕੋਈ ਪੰਥਕ ਏਕਤਾ ਜਾਂ ਰਾਜਨੀਤਿਕ ਤੌਰ ਤੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀ ਏਕਤਾ ਹੁੰਦੀ ਹੋਈ ਨਜ਼ਰ ਨਹੀਂ ਆਈ, ਕਿਉਂਕਿ ਇੱਕ ਝੰਡੇ ਦੇ ਹੇਠ ਤਮਾਮ ਜੋ ਕਹਿ ਸਕਦੇ ਆ ਧੜੇ ਨੇ ਉਹ ਇਕੱਠੇ ਹੋਣ, ਉਸ ਤੋਂ ਬਾਅਦ ਧੜੇ ਇਕੱਠੇ ਹੋਣਗੇ ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਪੰਥਕ ਤੌਰ ਤੇ ਫਾਇਦਾ ਮਿਲਦਾ ਹੋਇਆ ਦਿਖਾਈ ਦੇਵੇਗਾ। ਪਰ ਉਸ ਚੀਜ਼ ਨੂੰ ਲੈ ਕੇ ਲਗਾਤਾਰ ਕਹਿ ਸਕਦੇ ਆ ਉਹ ਧੜੇਬੰਦੀ ਜਾਂ ਕਹਿ ਸਕਦੇ ਏਕਤਾ ਉਹ ਕਿਤੇ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਬਾਅਦ ਕਹਿ ਸਕਦੇ ਹੋ ਹੁਣ ਉਸ ਚੀਜ਼ ਨੂੰ ਕਿਸ ਤਰੀਕੇ ਇਕੱਠਿਆ ਕੀਤਾ ਜਾਂਦਾ ਉਹ ਸਭ ਤੋਂ ਵੱਡਾ ਜਿਹੜਾ ਕਿ ਇੱਕ ਵਿਸ਼ਾ ਬਣਿਆ ਹੋਇਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਕਹਿ ਸਕਦੇ ਅੱਜ ਵੀ ਫੈਸਲਾ ਲਿਆ ਗਿਆ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਹੋਰਾਂ ਨੇ ਕਿਹਾ ਕਿ ਪੰਥਕ ਏਕਤਾ ਵੱਲ ਨੂੰ ਵਧਣਾ ਚਾਹੀਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਖੁਦ ਜੋ ਸਿੰਘ ਸਾਹਿਬਾਨ ਨੇ ਉਹ ਆਪ ਇਸ ਚੀਜ਼ ਦੀ ਅਗਵਾਈ ਕਰਨ ਕਿ ਤਮਾਮ ਧੜੇ ਨੇ ਉਹ ਇੱਕ ਮੰਚ ਤੇ ਇਕੱਠੇ ਹੋਣ, ਆਪਣੇ ਵਿਚਾਰਿਕ ਮਤਭੇਦ ਭੁਲਾ ਕੇ ਪੰਥਕ ਏਕਤਾ ਵੱਲ ਨੂੰ ਵਧਿਆ ਜਾਵੇ।
ਬਿਲਕੁਲ, ਪੰਥਕ ਏਕਤਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਲੇਕਿਨ ਕਿਤੇ ਨਾ ਕਿਤੇ ਰਾਜਸੀ ਤਾਕਤ ਵੰਡੀ ਹੋਣ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਜਿਸ ਵੇਲੇ ਉਹਨਾਂ ਨੇ 1984 ਦਾ ਜ਼ਿਕਰ ਕੀਤਾ ਕਿ ਪੀੜਤਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਕਿਉਂਕਿ ਰਾਜਸੀ ਤਾਕਤਾਂ ਚੋਂ ਨੇ ਉਹ ਵੰਡੀਆਂ ਹੋਈਆਂ ਨੇ। ਇਸ ਤੋਂ ਇਲਾਵਾ ਬੰਦੀ ਸਿੰਘਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਜੇਲ੍ਹਾਂ ਦੇ ਅੰਦਰ ਬੰਦ ਨੌਜਵਾਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ।
ਦੇਖੋ ਗਗਨ, ਕਿਉਂਕਿ ਜਿੱਥੇ ਪੰਥਕ ਏਕਤਾ ਉੱਥੇ ਰਾਜਸੀ ਜਿਹੜੀ ਕਿ ਰਾਜਨੀਤਿਕ ਤੌਰ ਤੇ ਏਕਤਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਸਾਡੀ ਪੰਥਕ ਤੌਰ ਤੋਂ ਇਲਾਵਾ ਰਾਜਨੀਤਿਕ ਤੌਰ ਤੇ ਵਿਚਾਰਕ ਮਤਭੇਦ ਹੋਣਗੇ, ਕਿਉਂਕਿ ਤੁਸੀਂ ਪਿਛੋਕੜ ਦੇਖੋ ਤਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਇਸ ਤਰੀਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਬਹੁਤ ਸਾਰੀਆਂ ਜਿਹੜੀਆਂ ਧੜੇਬੰਦੀਆਂ ਰਾਜਨੀਤਿਕ ਪਾਰਟੀਆਂ ਬਣੀਆਂ। ਪਰ ਜੇਕਰ ਤਮਾਮ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੁੰਦੀਆਂ, ਆਪਣੇ ਧੜੇ ਜਿਹੜੇ ਕਿ ਇਹ ਵੱਖੋ ਵੱਖਰੇ ਸਨ ਉਹਨਾਂ ਧੜਿਆਂ ਨੂੰ ਇੱਕ ਤੌਰ ਤੇ ਲਿਆਂਦਾ ਜਾਂਦਾ, ਰਾਜਨੀਤਿਕ ਤੌਰ ਤੇ ਵੀ ਆਪਣੀ ਜਿਹੜੀ ਪਹਿਲ ਕਦਮੀ ਕੀਤੀ ਜਾਂਦੀ, ਤਾਂ ਕਹਿ ਸਕਦੇ ਹਾਂ ਕਿ ਦਬਾਅ ਜਿਹੜਾ ਬੜੇ ਆਸਾਨ ਤਰੀਕੇ ਦੇ ਨਾਲ ਪੈ ਸਕਦਾ ਸੀ। ਅਤੇ ਉਸ ਚੀਜ਼ ਨੂੰ ਜੇਕਰ ਕਹਿ ਸਕਦੇ ਦਬਾਅ ਪਾਇਆ ਜਾਵੇ ਤਾਂ ਉਸ ਚੀਜ਼ ਦੇ ਨਾਲ ਪੰਥਕ ਮਸਲੇ ਨੇ ਜਿਹੜੇ ਉਹ ਬਹੁਤ ਸਾਰੇ ਹੱਲ ਹੋ ਸਕਦੇ ਨੇ, ਕਿਉਂ ਚਾਹੇ ਉਹ 1984 ਦਾ ਇਨਸਾਫ ਹੋਵੇ, ਚਾਹੇ ਕਹਿ ਸਕਦੇ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਅਜਿਹੇ ਬਹੁਤ ਸਾਰੇ ਮੁੱਦੇ ਨੇ ਜੋ ਪੰਥਕ ਗਲਿਆਰਿਆਂ ਦੇ ਵਿੱਚ ਲਗਾਤਾਰ ਚਰਚਾ ਦਾ ਵਿਸ਼ਾ ਬਣੇ, ਜਿਨ੍ਹਾਂ ਦਾ ਹਜੇ ਤੱਕ ਕਹਿ ਸਕਦੇ ਵਿਸਤਾਰ ਦੇ ਨਾਲ ਕੋਈ ਹੱਲ ਨਹੀਂ ਹੋਇਆ। ਅਤੇ ਉਹਨਾਂ ਦੇ ਹੱਲ ਵਾਸਤੇ ਕਹਿ ਸਕਦੇ ਜਿੱਥੇ ਪੰਥਕ ਏਕਤਾ ਤਾਂ ਬਹੁਤ ਜ਼ਰੂਰੀ ਹੈ, ਉੱਥੇ ਰਾਜਨੀਤਿਕ ਤੌਰ ਤੇ ਏਕਤਾ ਵੀ ਬਹੁਤ ਜ਼ਰੂਰੀ ਹੈ ਕਿ ਰਾਜਨੀਤਿਕ ਤੌਰ ਤੇ ਇਕੱਠੇ ਹੋ ਕੇ ਇਸ ਲੜਾਈ ਨੂੰ ਅੱਗੇ ਲੜਿਆ ਜਾਵੇ। ਹਾਲਾਂਕਿ ਜਦੋਂ ਵੀ ਕਹਿ ਸਕਦੇ ਕੋਈ ਪਾਰਟੀ ਵੀ ਬਣਦੀ ਆ, ਉਸ ਪਾਰਟੀ ਦੇ ਅੰਦਰੂਨੀ ਵਿਚਾਰਕ ਮਤਭੇਦ ਵੀ ਲੀਡਰਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦੇ ਨੇ, ਪਰ ਆਪੋ ਆਪਣਾ ਜੋ ਫਾਇਦਾ ਦੇਖਿਆ ਜਾਵੇ, ਚਾਹੇ ਪਾਰਟੀ ਦਾ ਫਾਇਦਾ ਦੇਖਿਆ ਜਾਵੇ, ਤਾਂ ਉਸ ਸਮੇਂ ਵੀ ਬਹੁਤ ਸਾਰੀ ਲੀਡਰਸ਼ਿਪ ਜਿਹੜੀ ਸ਼ਾਂਤ ਰਹਿੰਦੀ ਹੈ। ਪਰ ਉਸ ਦਰਮਿਆਨ ਜੇਕਰ ਤਮਾਮ ਦੂਸਰੀਆਂ ਧਿਰਾਂ ਵੀ ਇਕੱਠੀਆਂ ਹੋ ਕੇ ਇੱਕ ਪਾਰਟੀ ਇੱਕ ਝੰਡੇ ਦੇ ਹੇਠ ਚੱਲਣ ਤਾਂ ਉਸ ਦੇ ਨਾਲ ਪੰਥਕ ਮਸਲੇ ਜਿਹੜੇ ਹੱਲ ਕਰਵਾਏ ਜਾ ਸਕਦੇ ਨੇ। ਪਰ ਹਜੇ ਤੱਕ ਦੇਖਿਆ ਜਾਵੇ, ਕਿਉਂਕਿ 2 ਦਸੰਬਰ ਤੋਂ ਬਾਅਦ ਵੀ ਜਦੋਂ ਕਹਿ ਸਕਦੇ ਪੰਥਕ ਏਕਤਾ, ਰਾਜਨੀਤਿਕ ਤੌਰ ਤੇ ਏਕਤਾ ਦਾ ਜਿਹੜਾ ਇੱਕ ਨਾਅਰਾ ਦਿੱਤਾ ਗਿਆ, ਪਰ ਉਹ ਏਕਤਾ ਕਿਤੇ ਦਿਖਾਈ ਨਹੀਂ ਦਿੱਤੀ, ਇਹ ਉਹ ਕਹਿ ਸਕਦੇ ਇੱਕ ਜੋ ਸਾਂਝ ਆ ਉਹ ਦਿਖਾਈ ਨਹੀਂ ਦਿੱਤੀ। ਉਸ ਤੋਂ ਬਾਅਦ ਕਹਿ ਸਕਦੇ ਆ ਕੁਝ ਸਮਾਂ ਸ਼ਾਂਤੀ ਜ਼ਰੂਰ ਰਹੀ, ਪਰ ਉਸ ਤੋਂ ਬਾਅਦ ਆਪਣੇ ਆਪਸ ਦੇ ਉੱਪਰ ਇੱਕ ਦੂਜੇ ਦੇ ਉੱਪਰ ਜਿਹੜੇ ਕਿ ਇਹ ਜੋ ਬਿਆਨਬਾਜ਼ੀ ਆ ਉਹ ਲਗਾਤਾਰ ਵਧੀ ਅਤੇ ਉਸ ਦਾ ਸਿੱਧੇ ਤੌਰ ਤੇ ਨੁਕਸਾਨ ਕਿਸ ਨੂੰ ਆ, ਕਿਉਂਕਿ ਨੁਕਸਾਨ ਪੰਜਾਬ ਨੂੰ ਆ ਜਾਂ ਪੰਜਾਬ ਦੀਆਂ ਜੋ ਪੰਥਕ ਜਮਾਤਾਂ ਨੇ ਉਹਨਾਂ ਨੂੰ ਇਹ ਸਿੱਧੇ ਤੌਰ ਤੇ ਨੁਕਸਾਨ ਆ। ਅਤੇ ਇਸ ਨੁਕਸਾਨ ਦੇ ਵਿੱਚੋਂ ਕਿਸ ਤਰੀਕੇ ਨਿਕਲਣਾ, ਇਹ ਸਿਰਫ ਤੇ ਸਿਰਫ ਇਸ ਦਾ ਹੱਲ ਹੈ ਕਿ ਏਕਤਾ ਕੀਤੀ ਜਾਵੇ, ਪੰਥਕ ਤੌਰ ਤੇ ਰਾਜਨੀਤੀ ਤੌਰ ਤੇ ਇਕੱਠੇ ਹੋ ਕੇ ਜਿਹੜੀ ਕਿ ਲੜਾਈ ਆ ਉਹ ਪੰਜਾਬ ਦੀ ਲੜੀ ਜਾਵੇ।
ਬਿਲਕੁਲ, ਪੰਥਕ ਏਕਤਾ ਦੇ ਮੈਸੇਜ ਦੇਣ ਦੇ ਨਾਲ ਨਾਲ ਹੀ ਉਹਨਾਂ ਨੇ ਜੋ ਜ਼ਿਕਰ ਕੀਤਾ, ਨਸ਼ਿਆਂ ਦਾ ਜ਼ਿਕਰ ਕੀਤਾ ਉਹਨਾਂ ਨੇ, ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਗਰਾਊਂਡ ਜ਼ੀਰੋ ਤੇ ਹੁਣ ਕੰਮ ਕਰਨ ਦੀ ਜ਼ਰੂਰਤ ਹੈ ਤਾਂ ਕਿ ਇੱਕ ਤੇਜ਼ ਗਤੀ ਦੇ ਨਾਲ ਧਰਮ ਪ੍ਰਚਾਰ ਲਹਿਰ ਜਿਹਨੂੰ ਉਸ ਨੂੰ ਆਰੰਭਿਆ ਜਾਏ। ਪ੍ਰਾਥਮਿਕਤਾਵਾਂ ਦੇ ਵਿੱਚ ਉਹਨਾਂ ਦੇ ਇਹ ਅਹਿਮ ਪੁਆਇੰਟ ਰਹੇਗਾ।
ਦੇਖੋ ਗਗਨ, ਕਿਉਂਕਿ ਜਦੋਂ ਵੀ ਕਹਿ ਸਕਦੇ ਕਿਸੇ ਵਿਅਕਤੀ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਜ਼ਿੰਮੇਵਾਰੀ ਦਾ ਜਿਹੜਾ ਕੰਮ ਹੈ ਉਹ ਗਰਾਊਂਡ ਲੈਵਲ ਤੋਂ ਦੁਬਾਰਾ ਤੋਂ ਸ਼ੁਰੂ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਜੋ ਸਿੰਘ ਸਾਹਿਬਾਨ ਸਨ, ਚਾਹੇ ਗਿਆਨੀ ਸੁਲਤਾਨ ਸਿੰਘ ਸਨ, ਚਾਹੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਨ, ਲਗਾਤਾਰ ਜੋ ਕਹਿ ਸਕਦੇ ਆ ਉਹਨਾਂ ਵੱਲੋਂ ਵੀ ਵੱਖੋ ਵੱਖਰੇ ਜਿਹੜੇ ਫੈਸਲੇ ਆ ਉਹ ਲਏ ਗਏ ਤਾਂ ਕਿ ਉਹਨਾਂ ਫੈਸਲਿਆਂ ਦੀ ਪੂਰਤੀ ਹੋ ਸਕੇ। ਪਰ ਇਸ ਦਰਮਿਆਨ ਦੇਖੋ ਹੁਣ ਨਵੇਂ ਜਥੇਦਾਰ ਸਾਹਿਬਾਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਅਤੇ ਉਹਨਾਂ ਸਿੰਘ ਸਾਹਿਬਾਨਾਂ ਵੱਲੋਂ ਵੀ ਇਸ ਚੀਜ਼ ਨੂੰ ਜਿਹੜਾ ਗਰਾਊਂਡ ਪੱਧਰ ਤੇ ਮਜ਼ਬੂਤ ਕੀਤਾ ਜਾਏਗਾ ਤਾਂ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ, ਤਾਂ ਕਿ ਕਹਿ ਸਕਦੇ ਜੋ ਨੌਜਵਾਨੀ ਆ ਉਹ ਨਸ਼ੇ ਦੇ ਨਾਲ ਜੁੜ ਰਹੀ ਹੈ, ਪਰ ਉਸ ਨੂੰ ਨਸ਼ੇ ਦੇ ਕੋਹੜ ਚੋਂ ਕੱਢ ਕੇ ਧਰਮ ਪ੍ਰਚਾਰ ਵੱਲ ਨੂੰ ਲਿਆਂਦਾ ਜਾਵੇ, ਧਰਮ ਦੇ ਨਾਲ ਜੋੜਿਆ ਜਾਵੇ। ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲੇ ਲੈਣੇ ਪੈਣਗੇ। ਦੂਸਰਾ ਸਭ ਤੋਂ ਜਿਹੜਾ ਇਸ ਸਮੇਂ ਸਭ ਤੋਂ ਵੱਡਾ ਵਿਸ਼ਾ ਜੋ ਕਹਿ ਸਕਦੇ ਆ ਸਿੰਘ ਸਾਹਿਬਾਨਾਂ ਦੇ ਸਾਹਮਣੇ ਵੀ ਆ, ਉਹ ਪੰਥਕ ਏਕਤਾ ਦਾ ਹੀ ਆ ਕਿ ਪੰਥਕ ਏਕਤਾ ਦੇ ਤੌਰ ਤੇ ਤਮਾਮ ਜਥੇਬੰਦੀਆਂ, ਤਮਾਮ ਨਿਹੰਗ ਸਿੰਘ ਜਥੇਬੰਦੀਆਂ ਹੋਣ, ਤਮਾਮ ਧੜੇ ਹੋਣ, ਉਹਨਾਂ ਸਾਰਿਆਂ ਧੜਿਆਂ ਨੂੰ, ਜਥੇਬੰਦੀਆਂ ਨੂੰ ਇਕੱਠਿਆਂ ਕੀਤਾ ਜਾਵੇ ਤਾਂ ਕਿ ਜਿਹੜੀ ਲੜਾਈ ਆ ਉਹ ਬੜੇ ਆਸਾਨ ਤਰੀਕੇ ਦੇ ਨਾਲ ਜਿੱਤੀ ਜਾ ਸਕੇ। ਕਿਉਂਕਿ ਅਕਸਰ ਅਸੀਂ ਵੀ ਛੋਟੇ ਹੁੰਦੇ ਇਹ ਚੀਜ਼ਾਂ ਪੜ੍ਹਦੇ ਸੀਗੇ ਕਿ ਏਕਤਾ ਦੇ ਵਿੱਚ ਬਲ ਹੁੰਦਾ ਅਤੇ ਜੇਕਰ ਇਕੱਠੇ ਹੋਵੋਗੇ ਤਾਂ ਉਹ ਲੜਾਈ ਬੜੇ ਆਸਾਨ ਤਰੀਕੇ ਦੇ ਨਾਲ ਜਿੱਤੀ ਜਾ ਸਕੇਗੀ। ਜੇਕਰ ਇਕੱਲੇ ਇਕੱਲੇ ਹੋਵੋਗੇ, ਵੱਖਰੋ ਵੱਖਰੇ ਹੋਵੋਗੇ, ਤਾਂ ਉਸ ਚੀਜ਼ ਦਾ ਵਿਰੋਧੀ ਜਿਹੜਾ
ਲੇਕਿਨ ਏਕਤਾ ਦੇ ਬਲ ਤੇ ਜ਼ੋਰ ਜੋ ਹੈ, ਗਿਆਨੀ ਕੁਲਦੀਪ ਸਿੰਘ ਇਹ ਵੀ ਕਹਿੰਦੇ ਨੇ ਕਿ ਦੋਹਾਂ ਹੀ ਧਿਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਏਕਤਾ ਨੂੰ ਲੈ ਕੇ ਅੱਗੇ ਵਧਣਾ ਚਾਹੀਦਾ ਸੀ, ਪਹਿਲ ਦੋਹਾਂ ਹੀ ਧਿਰਾਂ ਦੇ ਵੱਲੋਂ ਨਹੀਂ ਕੀਤੀ ਗਈ ਹੈ ਓਨੇ ਜ਼ਬਰਦਸਤ ਤਰੀਕੇ ਦੇ ਨਾਲ।
ਦੇਖੋ ਗਗਨ, ਕਿਉਂਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਏਕਤਾ ਦਾ ਜਿਹੜਾ ਜ਼ਿਕਰ ਹੋਇਆ ਸੀਗਾ, ਪਰ ਉਸ ਦਰਮਿਆਨ ਵੀ ਤੁਸੀਂ ਦੇਖੋ ਕਿ ਦੋਹੇ ਧਿਰਾਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਏ, ਚਾਹੇ ਕਿਸੇ ਦੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੋਵੇ, ਜਿਸ ਨੂੰ ਸਿੰਘ ਸਾਹਿਬਾਨਾਂ ਵੱਲੋਂ ਦਾਗੀ ਅਤੇ ਬਾਗੀ ਦੋ ਧੜਿਆਂ ਦਾ ਨਾਮ ਦਿੱਤਾ ਗਿਆ ਸੀਗਾ, ਦੋਨੇ ਧੜਿਆਂ ਵੱਲੋਂ ਲਗਾਤਾਰ ਜੋ ਬਿਆਨਬਾਜ਼ੀ ਆ ਉਹ ਸਾਹਮਣੇ ਆਈ ਹੈ। ਚਾਹੇ ਕਿਸੇ ਦੇ ਇੱਕ ਪਾਸੇ ਤੋਂ ਦੂਸਰੇ ਧੜੇ ਤੇ ਬਿਆਨ ਹੁੰਦੇ ਹੋਣ, ਚਾਹੇ ਦੂਸਰੇ ਧੜੇ ਦੇ ਪਹਿਲੇ ਵਾਲੇ ਧੜੇ ਤੇ ਬਿਆਨ ਹੁੰਦੇ ਹੋਣ, ਤਾਂ ਲਗਾਤਾਰ ਉਹ ਬਿਆਨਬਾਜ਼ੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਨੁਕਸਾਨ ਵੀ ਸਿੱਧੇ ਤੌਰ ਤੇ ਹੋਇਆ ਕਿ ਜੋ ਨੇੜਤਾ ਹੋਣੀ ਸੀ ਉਹ ਨੇੜਤਾ ਦੂਰੀਆਂ ਦੇ ਵਿੱਚ ਵੱਧਦੀ ਗਈ ਅਤੇ ਉਸ ਚੀਜ਼ ਨੂੰ ਜਿਹੜਾ ਕਿਤੇ ਨਾ ਕਿਤੇ ਪੂਰਾ ਨਹੀਂ ਕੀਤਾ ਗਿਆ। ਅਤੇ ਇਸੇ ਚੀਜ਼ ਨੂੰ ਲੈ ਕੇ ਜਿਹੜਾ ਕਿ ਜ਼ਿਕਰ ਕੀਤਾ ਕਿ 2 ਦਸੰਬਰ ਦੇ ਜੋ ਹੁਕਮਨਾਮੇ ਨੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ, ਉਹਨਾਂ ਨੂੰ ਲਾਗੂ ਕੀਤਾ ਜਾਏਗਾ ਅਤੇ ਜੋ ਏਕਤਾ ਦਾ ਜ਼ਿਕਰ ਹੋਇਆ, ਜੋ ਇਕੱਠਿਆਂ ਹੋਣ ਦਾ ਜ਼ਿਕਰ ਹੋਇਆ, ਜੋ ਕਹਿ ਸਕਦੇ ਵੱਖ-ਵੱਖ ਜ਼ਿਕਰ ਹੋਏ, ਉਹਨਾਂ ਚੀਜ਼ਾਂ ਤੇ ਪਹਿਰਾ ਦਿੱਤਾ ਜਾਵੇ ਅਤੇ ਤਮਾਮ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠਿਆਂ ਹੋ ਕੇ ਜਿਹੜੀ ਕਿ ਇਸ ਦੀ ਲੜਾਈ ਲੜਨੀ ਚਾਹੀਦੀ ਹੈ।
ਜੀ ਬਿਲਕੁਲ। ਫਿਲਹਾਲ ਇਕੱਠੇ ਕਿਵੇਂ ਕੀਤਾ ਜਾਏਗਾ ਔਰ ਕਿਵੇਂ ਜੋ ਹੈ ਗਰਾਊਂਡ ਤੇ ਕੰਮ ਵੀ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਇਹ ਵੀ ਬਹੁਤ ਦੇਖਣ ਵਾਲਾ ਅਹਿਮ ਚੀਜ਼ ਹੋਏਗੀ। ਲੇਕਿਨ ਇਸ ਦੇ ਨਾਲ ਹੀ ਕਈ ਨਿਹੰਗ ਜਥੇਬੰਦੀਆਂ ਨੇ ਕੇਸਗੜ੍ਹ ਸਾਹਿਬ ਪਹੁੰਚਣ ਦੀ ਅਪੀਲ ਵੀ ਕੀਤੀ ਗਈ ਹੈ। ਸਿੱਖ ਜਥੇਬੰਦੀਆਂ ਜੋ ਵਿਰੋਧ ਕਰ ਰਹੀਆਂ ਨੇ ਇਸ ਦਸਤਾਰਬੰਦੀ ਦਾ, ਤਾਂ ਹੁਣ ਵਿਰੋਧ ਦੀ ਲਹਿਰ ਕੀ ਰੁਖ ਅਖਤਿਆਰ ਕਰੇਗੀ, ਇਸ ਤੇ ਨਜ਼ਰ ਤੁਸੀਂ ਬਣਾ ਕੇ ਰੱਖਣਾ, ਅਸੀਂ ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਇਸ ਦੇ ਨਾਲ ਹੀ ਫਿਲਹਾਲ।